ਬਾਈ ਸੁਖਜੀਤ ਜੀ, ਵਕੀਲ ਸਾਹਿਬ, ਮੇਰੇ ਵੱਡੇ ਭਰਾ ਬਾਈ ਗੁਰਤੇਜ ਖੋਸਾ ਜੀ, ਸੁਖਵੰਤ ਪੱਕਾ ਜੀ ਔਰ ਸਾਰੇ ਹੀ ਜਿੰਨੇ ਵੀ ਤੁਸੀਂ ਸਾਰੇ ਇੱਥੇ ਪਹੁੰਚੇ ਹੋ, ਸਭ ਤੋਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਕਿ ਲੋਕ ਸਭਾ ਚੋਣਾਂ ਦਾ ਬਿਗਲ ਜਿਹੜਾ ਵੱਜ ਚੁੱਕਿਆ ਹੈ, ਉਸੇ ਲੜੀ ਤਹਿਤ ਸਾਰੇ ਪਿੰਡਾਂ ਦੇ ਵਿੱਚ ਜਾ ਰਹੇ ਹਾਂ ਔਰ ਸਾਡੇ ਭਰਾ ਬਾਈ ਕਰਮਜੀਤ ਅਨਮੋਲ ਜੀ, ਜਿਹੜੇ ਕਿ ਇੱਕ ਹੀਰੇ ਨੇ, ਜਿਨ੍ਹਾਂ ਨੇ ਪੰਜਾਬੀ ਇੰਡਸਟਰੀ ਦੇ ਵਿੱਚ ਬਹੁਤ ਧੂਮਾਂ ਪਾਈਆਂ, ਨਾਂ ਕਮਾਇਆ ਔਰ ਪੰਜਾਬ ਦੇ ਦਰਦ ਦੀ ਗੱਲ ਚਾਹੇ ਆਪਦੇ ਗੀਤਾਂ ਦੇ ਥਰੂ, ਚਾਹੇ ਫਿਲਮਾਂ ਦੇ ਥਰੂ, ਉਹਨਾਂ ਨੇ ਹਮੇਸ਼ਾ ਪੰਜਾਬ ਦੇ ਹੱਕ ਦੀ ਗੱਲ ਕੀਤੀ, ਪੰਜਾਬ ਦੀ ਆਵਾਜ਼ ਬਣ ਕੇ ਉਹ ਬੋਲੇ ਔਰ ਉਹੀ ਜ਼ਿੰਮੇਵਾਰੀ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਔਰ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਸਾਹਿਬ ਨੇ, ਜਿਹੜੀ ਕਿ ਪੰਜਾਬ ਦੀ ਆਵਾਜ਼ ਬਣ ਕੇ ਸੰਸਦ ਦੇ ਵਿੱਚ ਬੋਲਣ ਦੀ ਜਿਹੜੀ ਡਿਊਟੀ ਸੰਗਤਾਂ ਮੂਹਰੇ ਰੱਖੀ ਹੈ ਕਿ ਤੁਸੀਂ ਸਰਦਾਰ ਕਰਮਜੀਤ ਸਿੰਘ ਅਨਮੋਲ ਜੀ ਨੂੰ ਵੋਟ ਪਾ ਕੇ ਪੰਜਾਬ ਦੀ ਆਵਾਜ਼ ਬਣ ਕੇ ਜਿਹੜਾ ਸੰਸਦ ਦੇ ਵਿੱਚ ਗੂੰਜੇ, ਉਹੀ ਜ਼ਿੰਮੇਵਾਰੀ ਹੁਣ ਆਮ ਆਦਮੀ ਪਾਰਟੀ ਨੇ ਇਹਨਾਂ ਦੇ ਮੋਢਿਆਂ ਦੇ ਉੱਪਰ ਦਿੱਤੀ ਹੈ। ਸਟੇਜਾਂ ਸਾਂਝੀਆਂ ਕੀਤੀਆਂ ਔਰ ਇਕੱਠਿਆਂ ਨੇ ਬਹੁਤ ਸਮਾਂ ਕੰਮ ਕੀਤਾ ਔਰ ਮੈਂ ਸਮਝਦਾ ਕਿ ਜੋ ਕੰਮ ਮੁੱਖ ਮੰਤਰੀ ਸਾਹਿਬ ਤੋਂ ਬਾਈ ਕਰਮਜੀਤ ਕਰਾ ਸਕਦਾ ਹੈ, ਹੋਰ ਕੋਈ ਬੰਦਾ ਨਹੀਂ ਕਰਾ ਸਕਦਾ। ਇਸ ਕਰਕੇ ਆਪਾਂ ਸਾਰੇ ਨੇ ਮਾਨ ਸਾਹਿਬ ਦੀ ਸੋਚ ਤੇ ਪਹਿਰਾ
ਹਾਂਜੀ ਬਾਈ ਜੀ, ਅੱਜ ਪਿੰਡ ਕੋਟਸੁਖੀਆ ਦੇ ਵਿੱਚ ਪਹੁੰਚੇ ਹੋ। ਜੇਕਰ ਆਪਾਂ ਪਿੰਡ ਫਰੀਦਕੋਟ ਜ਼ਿਲ੍ਹੇ ਦੀ ਪੂਰੇ ਦੀ ਗੱਲ ਕਰੀਏ ਤਾਂ ਕਿਸ ਤਰ੍ਹਾਂ ਦਾ ਲੋਕਾਂ ਦਾ ਉਤਸ਼ਾਹ ਪਾਇਆ ਜਾ ਰਿਹਾ ਜੀ ਤੁਹਾਨੂੰ?
ਬਹੁਤ ਅੱਛਾ ਉਤਸ਼ਾਹ ਹੈ ਜੀ ਲੋਕਾਂ ਦੇ ਵਿੱਚ, ਬੜੇ ਲੋਕ ਐਕਸਾਈਟਮੈਂਟ ਦੇ ਵਿੱਚ ਨੇ ਔਰ ਬਹੁਤ ਪਿਆਰ ਸਤਿਕਾਰ ਮਿਲ ਰਿਹਾ ਹੈ ਔਰ ਮੋਦੀ ਸਰਕਾਰ ਦਾ ਤਖਤਾ ਪਲਟਣ ਨੂੰ ਤਿਆਰ ਨੇ।
ਜੀ, ਵਿਰੋਧੀ ਪਾਰਟੀਆਂ ਵੱਲੋਂ ਕਾਫੀ ਤਰ੍ਹਾਂ ਦੇ ਤੰਜ ਵੀ ਕਸੇ ਜਾ ਰਹੇ ਆ ਤੁਹਾਡੀ ਮਤਲਬ ਕਿ ਇੱਕ ਅਦਾਕਾਰੀ ਨੂੰ ਲੈ ਕੇ, ਕੀ ਕਹਿਣਾ ਤੁਹਾਡਾ ਜੀ?
ਕਸੀ ਜਾਣ ਜੀ ਲੋਕ, ਲੋਕਾਂ ਨੂੰ ਤਾਂ ਨਹੀਂ ਨਾ ਮਾੜਾ ਲੱਗਦਾ। ਜਿਹੜੇ ਵਿਰੋਧੀ ਤੰਜ ਕੱਸ ਰਹੇ ਨੇ, ਉਹ ਵੀ ਫਿਲਮ ਤੋਂ ਹੱਸੇ ਨੇ ਮੇਰੀ ਤੋਂ, ਜਿਹੜੇ ਤੰਜ ਕੱਸ ਰਹੇ ਨੇ। ਮੈਂ ਕਿਸੇ ਦਾ ਲਹੂ ਤਾਂ ਨਹੀਂ ਪੀਤਾ, ਮੈਂ ਆਪਣੀ ਕਲਾ ਦੇ ਨਾਲ ਲੋਕਾਂ ਨੂੰ ਹਸਾਇਆ ਹੀ ਹੈ।
ਜੀ, ਕਿਸ ਤਰ੍ਹਾਂ ਲੱਗਦਾ ਜੀ ਆਉਣ ਵਾਲੇ ਟਾਈਮ ਦੇ ਵਿੱਚ ਕਿੰਨੀ ਵੱਡੀ ਲੀਡ ਨਾਲ ਜਿਹੜੇ ਆ ਫਰੀਦਕੋਟ ਵਾਲੇ ਜੀ
ਬਹੁਤ ਜ਼ਿਆਦਾ ਲੀਡ ਨਾਲ ਫਰੀਦਕੋਟ ਵਾਸੀ ਜਿਤਾਉਣਗੇ ਔਰ ਲੋਕਾਂ ਦਾ ਪਿਆਰ, ਸਤਿਕਾਰ ਔਰ ਉਤਸ਼ਾਹ ਬਹੁਤ ਹੈ।
ਹਾਂਜੀ, ਹਾਂਜੀ, ਇੱਕ ਮਿੰਟ, ਇੱਕ ਮਿੰਟ। ਹਾਂਜੀ ਅਨਮੋਲ ਸਾਹਿਬ ਜੀ, ਜਿਵੇਂ ਕਿ ਕਿਸ ਤਰ੍ਹਾਂ ਇਹ ਜਿਹੜਾ ਬਦਲਾਅ ਆਇਆ ਜੀ, ਜਿਵੇਂ ਆਪਾਂ ਦੇਖਿਆ ਅਦਾਕਾਰੀ ਤੋਂ ਲੈ ਕੇ ਸਿਆਸਤ ਵੱਲ ਨੂੰ, ਕਿਸ ਤਰ੍ਹਾਂ ਦਾ ਜੀ ਇਹ ਦੌਰ ਆ?
ਜਿਵੇਂ ਭਗਵੰਤ ਮਾਨ ਸਾਹਿਬ ਦਾ, ਉਵੇਂ ਮੇਰਾ ਹੈ।
ਅੱਛਾ ਜੀ, ਮਤਲਬ ਕਿ ਪਹਿਲਾਂ ਕਿਸ ਤਰ੍ਹਾਂ ਸਬੱਬ ਬਣਿਆ ਜਦੋਂ ਟਿਕਟ ਮਿਲਣ ਤੋਂ ਪਹਿਲਾਂ ਕੋਈ ਸੀਗਾ ਚਾਂਸ ਜੀ ਆਮ ਆਦਮੀ ਪਾਰਟੀ ਦੇ ਵਿੱਚ ਆਉਣ ਦਾ?
ਆਮ ਆਦਮੀ ਪਾਰਟੀ ਦੇ ਵਿੱਚ ਤਾਂ ਮੈਂ ਸ਼ੁਰੂ ਤੋਂ ਸੀ, ਕਿਉਂਕਿ ਮਾਨ ਸਾਹਿਬ ਦੀ ਮੈਂ ਸਪੋਰਟ ਹਮੇਸ਼ਾ ਹੀ ਕਰਦਾ ਹਾਂ। ਜਦੋਂ ਤੋਂ ਉਹ ਇਸ ਰਾਜਨੀਤੀ ਦੇ ਵਿੱਚ ਨੇ, ਹਰ ਇੱਕ ਇਲੈਕਸ਼ਨ ਜਦੋਂ ਤੋਂ 12 ਤੋਂ ਲੜੇ ਨੇ ਉਹ, ਉਦੋਂ ਤੋਂ ਉਹਨਾਂ ਨਾਲ ਹੀ ਹਾਂ, ਉਹਨਾਂ ਕਰਕੇ ਮੈਂ ਇਸ ਪਾਰਟੀ 'ਚ।
ਜੀ, ਧੰਨਵਾਦ।